ਮਲੇਰਕੋਟਲਾ ਨਾਬਾ ਰੋਡ ਤੇ ਪਿੰਡ ਬੀਜੇ ਕੋਲ ਵਾਲੇ ਮੋੜ ਕੋਲ ਵਾਪਰਿਆ ਭਿਆਨਕ ਹਾਦਸਾ ਐਕਸੀਡੈਂਟ ਪਿੰਡ ਬੀਜੇ ਕੋਲ ਆ ਰਿਹਾ ਤਿੰਨ ਮੋਟਰਸਾਈਕਲ ਸਵਾਰ ਜਿਹੜੇ ਕਿ ਮਲੇਰਕੋਟਲੇ ਤੋਂ ਆ ਰਹੇ ਸਨ ਸਵਿਫਟ ਕਾਰ ਦੇ ਨਾਲ ਸਿੱਧੀ ਟੱਕਰ ਹੋਣ ਦੇ ਕਾਰਨ ਇਹ ਹਾਦਸਾ ਵਾਪਰ ਗਿਆ ਟੱਕਰ ਕਾਰਨ ਉਪਰੰਤ ਸਵਿਫਟ ਕਾਰ ਵਾਲਾ ਭੱਜਣ ਵਿੱਚ ਕਾਮਯਾਬ ਹੋ ਗਿਆ ਅੱਗੇ ਜਾ ਕੇ ਕੁਦਰਤੀ ਉਸ ਦੀ ਗੱਡੀ ਖੜ ਗਈ ਫਿਰ ਉਹ ਉੱਥੇ ਬੱਸ ਵਿੱਚ ਚੜ ਕੇ ਨਾਬਾ ਸਾਈਡ ਚਲਾ ਗਿਆ ਹਾਦਸਾ ਗ੍ਰਸਤ ਕਿੰਨੇ ਮੋਟਰਸਾਈਕਲ ਸਵਾਰਾਂ ਨੂੰ ਤੁਰੰਤ ਹੀ ਸਰਕਾਰੀ ਹਸਪਤਾਲ ਮਲੇਰ ਟੋਡਾ ਵਿਖੇ ਭਰਤੀ ਕਰਵਾਇਆ ਗਿਆ। ਮੁਰਲੀ ਸਹਿਤਾ ਦੇ ਨੁਕਤੰ ਉਨੇ ਨੂੰ ਪਟਿਆਲਾ ਹਸਪਤਾਲ ਵਿਖੇ ਭੇਜਿਆ ਗਿਆ। ਉੱਥੇ ਦਲਜੀਤ ਸਿੰਘ ਦੀ ਮੌਤ ਹੋ ਗਈ ਤਾਂ ਦੂਜੇ ਪਾਸੇ ਕਮਲਪ੍ਰੀਤ ਕੋਹਰ ਅਤੇ ਹਵਾਰ ਸਿੰਘ ਨੂੰ ਸਰਕਾਰੀ ਹਸਪਤਾਲ ਪਟਿਆਲਾ ਵਿਖੇ ਭਰਤੀ ਕਰਵਾਇਆ ਗਿਆ ਜੋ ਕਿ ਜੇਰੇ ਇਲਾਜ ਹਨ। ਨਰਨਾ ਪਰਮਿੰਦਰ ਸਿੰਘ ਜੀ ਕਿਹੜਾ ਪਿੰਡਾ ਤੁਹਾਡਾ ਮੇਰਾ ਸਰਬਰਪੁਰ ਜੀ ਤੁਸੀਂ ਸਕੂਲੀ ਦੇ ਆਪਣੇ ਤੇ ਨਾ ਲੈ ਕੇ ਆਇਓ ਐਕਸੀਡੈਂਟ ਹੋਇਆ ਤੇ ਕੀ ਗੱਲ ਹੋਈ ਬਾਈ ਜੀ ਮੈਂ ਮੇਰੇ ਬੱਚੇ ਪੜ੍ਹਦੇ ਆ ਬੀਜੀਐਸ ਸਕੂਲ ਦੇ ਉਹਨਾਂ ਨੇ ਜਰਾਬਾ ਲੈਣ ਗਿਆ ਸੀ ਜਿਹੜੀਆਂ ਪੋਕੀ ਮਿਲਦੀਆਂ ਤੇ ਜਦੋਂ ਮੈਂ ਆ ਰਿਹਾ ਤਾਂ ਸਾਹਮਣੇ ਇੱਕ ਸਵਿਫਟ ਗੱਡੀ ਆ ਰਹੀ ਸੀ ਤੇ ਮੰਪਰ ਉਹਦਾ ਬਿਲਕੁਲ ਟੁੱਟਿਆ ਹੋਇਆ ਸੀ ਚੰਡੀਗੜ੍ਹ ਨੰਬਰ ਸੀਐਚ ਦੇਖਿਆ ਮੈਨੂੰ ਬਾਕੀ ਨਹੀਂ ਦੇਖਿਆ ਤੇ ਮੈਂ ਗੈਸ ਲਾ ਰਿਹਾ ਮਹਾਬਾਈ ਵੀ ਸਮਰੌਣ ਜਾ ਰਿਹਾ ਗੱਡੀ ਕੋਈ ਐਕਸੀਡੈਂਟ ਆ ਪਰ ਮੈਂ ਜਦੋਂ ਥੋੜਾ ਅੱਗੇ ਆਇਆ ਤਾਂ ਤਿੰਨ ਬੰਦੇ ਸੜਕ ਤੇ ਡਿੱਗੇ ਪਏ ਸੀ ਰੇਡੀਏਟਰ ਵੀ ਉਹਦਾ ਲੀਕ ਕਰਦਾ ਜਾ ਰਿਹਾ ਸੀ ਪਾਣੀ ਸਾਰਾ ਕੁਝ ਤੇ ਉਥੋਂ ਨਾ ਵੀ ਇਹ ਬੰਦਾ ਉਹ ਮਾਰ ਕੇ ਗਿਆ ਉਹ ਵਾਲਾ ਜਿਹੜਾ ਤੇ ਅਸੀਂ ਉਹ ਲੇਡੀ ਜੀ ਧੁੱਪੇ ਸੀ ਤੜਫ ਰਹੀ ਥੀ ਇੱਕ ਮੁੰਡੇ ਦੇ ਸਿਰ 'ਚ ਸੱਟ ਸੀ ਬਲੱਡ ਨਿਕ ਰਿਹਾ ਸੀ ਤੇ ਉਹ ਜਾਨੀ ਕਿ ਬਿਲਕੁਲ ਬੇਹੋਸ਼ ਵਾਂਗ ਸੀ ਜਦ ਨੂੰ ਹੋਰ ਲੋਕ ਵੀ ਆ ਗਏ ਉੱਥੇ ਸੀ ਅਸੀਂ ਐਂਬੂਲੈਂਸ ਨੂੰ ਫੋਨ ਕਰਿਆ ਵੀ ਚਲੋ ਉਹਨਾਂ ਨੇ ਐਡਰੈਸ ਵਗੈਰਾ ਪੁੱਛਿਆ ਸੀ ਸੱਦਿਆ ਪਰ ਐਂਬੂਲੈਂਸ ਸਾਨੂੰ ਲੱਗਿਆ ਵੀ ਲੇਟ ਆਊਗੀ ਤੇ ਇਹ ਕੁੜੀ ਸਹਿਕ ਰਹੀ ਸੀ ਮਹਾਵੇਦੀ ਜਾਨ ਨੂੰ ਤੇ ਇੱਕ ਵੀਰਾ ਸੀ ਮਹਾਵੇ ਕੋਈ ਵੀ ਇੱਕ ਬੰਦਾ ਮੇਰੇ ਨਾਲ ਚੱਲੋ ਆਪਾਂ ਹਸਪੀਟਲ ਲੈ ਜਾਈਏ ਇੱਕ ਦੀ ਤਾਂ ਜਾਨ ਬਚੇ ਅਸੀਂ ਆਪਣੀ ਐਕਟੀਵਿਟੀ ਸੀ ਉਹ ਕੁੜੀ ਨੂੰ ਲੈ ਆਏ ਤੇ ਉਸ ਤੋਂ ਬਾਅਦ ਐਂਬੂਲੈਂਸ ਵੀ ਚਲੀ ਗਈ ਦੋਨੇ ਬ੍ਰੀਜ ਬਿਊਰੀ ਆ ਗਏ ਸੀਗੇ ਠੀਕ ਨੇ ਪਰ ਇਹਨਾਂ ਨੇ ਹੁਣ ਪਟਿਆਲੇ ਰੈਫਰ ਕਰ ਦਿੱਤੇ ਕਿੰਨੇ ਜਾਣੇ ਸੀਗੇ ਦੋ ਲੇਡੀਜ਼ ਕਿਹਨੇ ਜਾਣੇ ਸੀ ਕਿ ਲੇਡੀਜ਼ ਸੀ ਜੀ ਤੇ ਦੋ ਜੈਂਸ ਕਿਵੇਂ ਇਹ ਹਾਲਾਤ ਹਾਲਤ ਕਮੇਟੀ ਹਾਲਾਤਾਂ ਦੇਖੋ ਜੀ ਸੱਚੇ ਪਾਸਾ ਵੈਗਰੂ ਜਾਣਦਾ ਸੀ ਤਾਂ ਉਹਨਾਂ ਦੀ ਜਾਨ ਬਚਾਉਣ ਕਰਕੇ ਇੰਨਾ ਪਰੇਲਆ ਕਰਿਆ ਵੀ ਚਲੋ ਪਰਮਾਤਮਾ ਬਚਾ ਬਚਾ ਕਰ ਦੇਣ ਵਿਚਾਰੇ ਹੁੰਦਾ ਉਹ ਗੱਡੀ ਦਾ ਨੰਬਰ ਨੰਬਰ ਲੱਗਿਆ ਪਤਾ ਨਹੀਂ ਜੀ ਅਸੀਂ ਤਾਂ ਇਹਨਾਂ ਨੂੰ ਫਿਰ ਬਚਾਉਣ ਵਾਲੇ ਪਾਸੇ ਲੱਗ ਗਿਆ ਨਾ ਜੀ ਉਹ ਤਾਂ ਫੜਿਆ ਜਾ ਸਕਦਾ ਉਹ ਬੰਦਾ ਕਹਿੰਦਾ ਉਹਦਾ ਪਾਣੀ ਵੀ ਲੀਕ ਸੀ ਜੋ ਵੀ ਹੁੰਦਾ ਟੁੱਟੀ ਹੋਈ ਸੀ ਉਹ ਰੋ ਗੱਡੀ ਐ ਨਾ ਜੋ ਗਾਹਾਂ ਗਈ ਨਹੀਂ ਹੋਣੀ 90 ਤੋਂ ਅੱਗੇ ਫੜਿਆ ਜਾ ਸਕਦਾ ਜੀ ਉਹ ਮੈਂ ਡਾਕਟਰ ਮੁਹੰਮਦ ਬਿਲਾਦ ਸਸਾ ਸੀਨ ਕਿਸਾ ਜੀ ਤੇ ਤਿੰਨੇ ਜਣੇ ਆਏ ਸੀ ਜੀ ਹਾਂ ਹਾਂ ਜੀ ਤਿੰਨ ਆਈਸੀਟੀ ਇੰਜੂਰਡ ਪੇਸ਼IENTS ਉਹਨਾਂ ਨੂੰ ਜੋ ਬੇਸਿਕ ਫਸਟ ایڈ ਮੋਡਿਲੀ ਸਾਈ ਦਾ ਦੇ ਕੇ ਤਿੰਨਾਂ ਦੀ ਹਾਲਤ ਸੀਰੀਅਸ ਸੀ ਔਰ ਉਹਨਾਂ ਨੂੰ ਸਿਰ ਤੇ ਸੱਟਾਂ ਵੀ ਸੀ ਅ ਸਾਡੀਆਂ ਦੇ ਬਾਹਾਂ ਦੇ ਫ੍ਰੈਕਚਰ ਵੀ ਲੱਗ ਰਹੇ ਸੀ ਤੇ ਉਸ ਤੋਂ ਬਾਅਦ ਖਾਸ ਕਰਕੇ ਦਿਮਾਗ ਦੀ ਸੱਟ ਦੇ ਕੰਸਰਨ ਦੇ ਵਿੱਚ ਇਹਨਾਂ ਨੂੰ ਰੈਫਰ ਕੀਤਾ ਗਿਆ ਪਰ ਫੜਿਆ ਅਜਿੰਦਰਾ ਹਸਪਤਾਲ ਜੀ ਕਾਲ ਆਈ ਸੀ ਮੱਧਪਹਿਰ ਤੇ ਡੇਢ ਕੁ ਵਜੇ ਇੱਕ ਰੀਐਕਸੀਡੈਂਟ ਕਾਰ ਦਾ ਤੇ ਮੋਟਰਸਾਈਕਲ ਦਾ ਹੋਇਆ ਹੈਗਾ ਰੋਡ ਤੇ ਕਹਿੰਦੇ ਕਿ ਐਕਸਾ ਨੰਬਰ 93 ਦੀ ਜਗ੍ਹਾ ਰੱਖੀ ਹੈਗੀ ਆ ਤੇ ਗੱਡੀਆਂ ਆਈਆਂ ਹੈ ਕੰਮੇ ਲੈਣੀਆਂ ਹੈਗੀਆਂ ਤੇ ਬਾ ਇੱਕ ਗੱਡੀ ਦਾ ਕਾਰ ਦਾ ਮਾਰ ਜਿਹੜਾ ਹੈਗਾ ਫੇਸ ਕਰਕੇ ਉਹਨੂੰ ਕੋਈ ਇਚ ਚਾਹੀਦੀ ਹੋਊਗੀ ਅਗਲੀ ਗੱਾਰ ਵੀ ਚੱਰੀ ਹੈਗੀ ਚੱਰੀ ਸਰੇ ਦੇ ਵਿੱਚ ਮਤਲਬ ਸਟੇਟਸ ਕੀ ਹੈ ਇਹੋ ਬੰਦਿਆਂ ਦੀ ਕੀ ਹਾਲਤ ਨੇ ਤੰਦੇ ਇਹਦੇ ਵਿੱਚ ਇੱਕ ਬੰਦੇ ਦੀ ਡੈਥ ਹੋਈ ਹੈ ਫੋਰਟ ਮੈਕੋ ਤੇ ਤਿੰਨ ਬੰਦੇ ਆ ਰਹੇ ਜੀ ਇੱਕ ਬੰਦੇ ਦੀ ਡੈਥ ਹੋਈ ਹੈ ਤੇ ਬਾਕੀ ਲੋਕਾਂ ਦੇ ਠੀਕ ਹੈ